ਨਸ਼ੇ ਨੂੰ ਠੱਲ ਪਾਉਂਦੇ ਮੰਤਬ ਨਾਲ ਅੱਜ ਬਟਾਲਾ ਦੇ ਗਾਂਧੀ ਕੈਂਪ ਵਿੱਚ ਕਮਿਸ਼ਨਰ ਮਨਦੀਪ ਸਿੰਘ ਸਿੱਧੂ ਦੀ ਗਵੇ ਵਿੱਚ ਐਸਐਸਪੀ ਬਟਾਲਾ ਅਤੇ ਹੋਰ ਤਾਕਤਾਰੀਆਂ ਨੇ ਸ਼ਾਪੇ ਮਾਰੀ ਕੀਤੀ ਇਸ ਮੌਕੇ ਫ੍ਰੀਸੋਲਵ ਗਾਂਧੀ ਕੈਂਪ ਦੇ ਉਹਨਾਂ ਘਰਾਂ ਦੀ ਵਿਸ਼ੇਸ਼ ਤਕਨੀਕ ਕੀਤੀ ਜਿਨ੍ਹਾਂ ਘਰਾਂ ਦੇ ਲੋਕ ਪਹਿਲਾਂ ਵੀ ਨਸ਼ੇ ਦੇ ਕੇਸਾਂ ਵਿੱਚ ਸ਼ਾਮਲ ਹਨ ਗੱਲਬਾਤ ਦੌਰਾਨ ਫ੍ਰੀਸੋਲਵ ਤਾਕੀ ਸਿੱਧੂ ਨੇ ਕਿਹਾ ਕਿ ਸਾਡਾ ਨਸ਼ਾ ਵਿਰੋਧੀ ਮਹਿੰਮਤ ਚਲਾਉਂਦਾ ਮਕਸਦ ਹੈ ਕਿ ਜੋ ਲੋਕ ਨਸ਼ਾ ਕਰਦੇ ਹਨ ਜਾਂ ਫਿਰ ਵੇਚਦੇ ਹਨ ਉਹਨਾਂ ਨੂੰ ਨਤ ਪਾਈ ਜਾ ਸਕੇ ਨਾਲ ਹੀ ਅਸੀਂ ਨਸ਼ਾ ਤਸਕਰਾਂ ਦੇ ਪਰੌਕਿਆਂ ਵੀ ਤੈਅ ਕਰ ਰਹੇ ਹਾਂ ਅੱਜ ਜਿਸ ਘਰ ਵਿੱਚ ਖੜੇ ਹਾਂ ਇਹਨਾਂ ਦਾ ਤਕਰੀਬਨ ਸਾਰਾ ਪਰਿਵਾਰ ਨਸ਼ੇ ਦੇ ਕੇਸਾਂ ਵਿੱਚ ਜੇਲ੍ਹ ਵਿੱਚ ਹੈ ਅਸੀਂ ਨਸ਼ਾ ਤਸਕਰਾਂ ਨੂੰ ਸੁਨਾਹ ਦੇ ਰਹੇ ਹਾਂ ਕਿ ਕਿਸੇ ਦੇ ਦੁੱਖਾਂ ਤੇ ਆਪਣੇ ਸੁੱਖਾਂ ਦਾ ਮੈਲ ਨਹੀਂ ਖੜਾ ਕਰਨ ਦੇਵਾਂਗੇ ਬਿਊਰੋ ਰਿਪੋਰਟ ਆਲ ਪੰਜਾਬ న్యూਸ ਅੱਜ ਸਾਰੇ ਪੰਜਾਬ 'ਚ ਇੱਕ ਜਿਹੜਾ ਕੱਸੋ ਆਪਰੇਸ਼ਨ ਚੱਲਿਆ ਉਹਦੇ 'ਚ ਵੱਖ-ਵੱਖ ਸੀਨੀਅਰ ਆਫਸਰਜ਼ ਦੀ ਡਿਊਟੀ ਲੱਗੀ ਹੈ ਮੇਰੀ ਅੱਜ ਬਟਾਲੇ ਡਿਊਟੀ ਲੱਗੀ ਸੀ ਇੱਥੇ ਮੈਡਮ ਅਸ਼ਨੀ ਜਿਹੜੇ ਬਟਾਲੇ ਲੱਗੇ ਆ ਤੇ ਉਹਨਾਂ ਨੂੰ ਨਾਲ ਲੈ ਕੇ ਸੀ ਇੱਥੇ ਆਏ ਆ ਜਸਟ ਉਦੋਂ ਪਹਿਲਾਂ ਆਏ ਜਿਹੜੇ ਡਿਸਟ੍ਰਿਕਟਸ ਦੇ ਵਿੱਚ ਜਿਹੜੇ ਇਹਨਾਂ ਦੇ ਡਰੱਗ ਦੇ ਬਾਰੇ ਕੀ ਕੀ ਕੰਮ ਹੋਇਆ ਉਹਦੇ ਬਾਰੇ ਅਸੀਂ ਡੀਟੇਲ ਡਿਸਕਸ਼ਨ ਹੋਈ ਹੈ ਤੇ ਇਹਨਾਂ ਵੱਲੋਂ ਕਾਫੀ ਵਧੀਆ ਜਿਹੜਾ ਡਰੱਗ ਦੇ ਅਗੇਂਸਟ ਕੰਮ ਕੀਤਾ ਜਾ ਰਿਹਾ ਨੋ ਡਾਊਟ ਕਿ ਕੋਈ ਅਜੇ ਹੋਰ ਵੀ ਜੋੜ ਲਾ ਕੇ ਕੰਮ ਕਰਨ ਦੀ ਲੋੜ ਹੈ ਤੇ ਅੱਜ ਵੀ ਅਸੀਂ ਜਿਹੜਾ ਇਸ ਮਕਾਨ ਤੇ ਵੀ ਆਏ ਆ ਹੁਣ ਬੇਸਿਕਲੀ ਜਿਹੜੀ ਹੁੰਦਾ ਵੀ ਡਰੱਗ ਤੇ ਅਸੀਂ ਜਦੋਂ ਤੁਹਾਡੇ ਕੁਐਸਚਨਸ ਹੁੰਦੇ ਆ ਵੀ ਕਿਹੜਾ ਪਾਉਨੇ ਆ ਜੀ ਬੰਦਿਆਂ ਨੂੰ ਪਤਾ ਲੱਗ ਜਾਂਦਾ ਪਹਿਲਾਂ ਆਪਾਂ ਜਾਂਦੇ ਆ ਪਰ ਉਹਦੇ ਨਾਲ ਨਾਲ ਇੱਕ ਮੈਸੇਜ ਵੀ ਹੈ ਜਿਵੇਂ ਅੱਜ ਇਸ ਘਰ ਦੇ ਕੋਲੇ ਆਪਾਂ ਖੜੇ ਆ ਇਸ ਘਰ ਦੇ ਜਿਹੜੇ ਪਰਿਵਾਰ ਦੇ ਕਈ ਮੈਂਬਰ ਇਨਵੋਲ ਆ ਤੇ ਕਈ ਪਰਚੇ ਇਨਾਂ ਤੇ ਦਰਜ ਆ ਤੇ ਉਹਨਾਂ ਦੀ ਜਿਹੜਾ ਅੱਛਾ ਕੰਮ ਕਰ ਰਹੇ ਐ ਇੱਥੇ ਬਟਾਲਾ ਪੁਲਿਸ ਵਾਲੇ ਉਹਦੇ ਵਿੱਚ ਇਹਨਾਂ ਨੇ 68 ਐਫ ਇੱਕ ਪ੍ਰੋਵੀਜ਼ਨ ਹੁੰਦਾ ਲਾਅ ਦਾ ਉਹਦੀ ਪ੍ਰਾਪਰਟੀ ਅਟੈਚ ਕਰਨ ਲਈ ਉਹ ਭੇਜਿਆ ਵਿਆ ਅਸੀਂ ਇਹ ਜਿਹੜੇ ਜਿਹੋ ਜੇ ਘਰ ਹੈ ਚਮਕਦੇ ਘਰ ਹੈ ਇੱਕ ਮੈਸੇਜ ਜਿਹੜਾ ਪੰਜਾਬ ਗਵਰਨਰ ਵੱਲੋਂ ਡੀਜੀ ਪੰਜਾਬ ਵੱਲੋਂ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੇ ਆ ਵੀ ਲੋਕਾਂ ਦੇ ਦੁੱਖਾਂ ਤੇ ਆਪਦੇ ਸੁੱਖਾਂ ਦੇ ਘਰ ਨਹੀਂ ਬਣਨੇ ਇਹ ਜਿਹੜੇ ਤੁਸੀਂ ਚਮਕਦੇ ਸੰਗ ਮਰਮਰ ਲੱਗੇ ਹੋਏ ਘਰ ਹੈ ਲੋਕਾਂ ਨੂੰ ਬਰਬਾਦ ਕਰਕੇ ਜਵਾਨੀ ਨੂੰ ਬਰਬਾਦ ਕਰਕੇ ਨੋ ਡਾਊਟ ਕਿ ਇਹ ਚੋਰ ਸਿਪਾਈ ਦੀ ਖੇਡ ਤਾਂ ਚੱਲੀ ਜਾਂਦੀ ਹੈ ਡਰੱਗ ਪੈਡਲਰ ਫੜ ਲਿਆ ਉਹਨੂੰ ਜੇਲ੍ਹ ਭੇਜਤਾ ਪਰ ਉਹਦੇ ਤੇ ਜਦ ਤੱਕ ਇਕਨੋਮਿਕਲ ਸੱਟ ਨਹੀਂ ਵੱਜੂਗੀ ਉਹਨਾਂ ਚ ਕਿਹਨਾਂ ਨੂੰ ਸੇਕ ਨਹੀਂ ਲੱਗਦਾ ਤੇ ਮਕਸਦ ਜਿਹੜੇ ਸਾਡੇ ਸਾਰੇ ਅਫਸਰ ਜਿਹੜਾ ਹੁਣ ਇਸ ਲੈਵਲ ਤੇ ਵੱਡੇ ਲੈਵਲ ਤੇ ਚੱਲ ਰਹੇ ਆ ਇਹਨਾਂ ਨੇ ਦੱਸਿਆ ਵੀ 1 ਕਰੋੜ ਤੋਂ ਵੱਧ ਇਹਨਾਂ ਨੇ ਪ੍ਰਾਪਰਟੀ ਅਟੈਚ ਕਰਾਤੀ ਹੈ ਇਹਦੀ ਵੀ ਪ੍ਰਾਪਰਟੀ ਦਾ ਕਾਗਜ਼ ਚਲੇ ਗਏ ਆ ਤੇ ਮੈਨੂੰ ਲੱਗਦਾ ਹੈ ਇਸ ਮੰਥ ਦੇ ਵਿੱਚ ਸੈਕਿੰਡ ਫੈਬ ਤੋਂ ਅੰਦਰ ਅੰਦੇ ਹੋਵੇਗਾ ਹਾਂ ਫਰਵਰੀ ਦੇ ਮਤਲਬ ਫਰਸਟ ਵੀਕ ਤੇ ਜਾਂ ਮਿਡ ਆਫ ਫੈਬਰੀ ਤੱਕ ਇਹਦੇ ਆਰਡਰ ਆ ਜਾਣਗੇ ਕਿਉਂਕਿ ਕਿੰਨਾ ਕਿੰਨੀ ਪ੍ਰੋਪਰਟੀ ਇਹਨਾਂ ਦੀ ਔਰ ਇੱਥੇ ਕਿਹੜੇ ਕਿਹੜੇ ਐਫਆਈਆਰ ਪਲੇਸ ਹੋਏ ਨੇ ਹਾਂਜੀ ਇਹਦੇ ਤੇ ਅਰਾਊਂਡ ਜੋ ਪ੍ਰੋਪਰਟੀ ਦਾ ਵੈਲਿਊ 8 ਲੱਖ ਰਹੀ ਹੈ ਔਰ ਨਾਲੇ ਇਹਨਾਂ ਦੇ ਜੋ ਮੇਨ ਗगन ਔਰ ਅਮਨ ਜੋਪਰਾ ਹੈਗੇ ਦੋਵਾਂ ਉਹਦੇ ਨਾਲ ਨਾਲ ਉਹਨਾਂ ਦੇ ਜੋ ਸਿਸਟਰਸ ਔਰ ਮਦਰ ਇਹਨਾਂ ਸਾਰੀਆਂ ਦਾ ਵੀ ਮਿਲਾ ਕੇ ਤਕਰੀਬਨ 22 ਐਨਡੀਪੀਐਸ ਦੇ ਐਫਆਈਆਰਸ ਹੈਗੇ ਤੁਹਾਹੀ ਮਕਦਮੇ ਕਿੰਨੀ ਪ੍ਰਾਪਰਟੀ ਕਿੰਨੀ ਹੈ ਜੀ ਪ੍ਰਾਪਰਟੀ ਇਹਦਾ ਵੈਲਿਊਏਸ਼ਨ ਜੋ ਹੁੰਦੀ ਹੈ ਆਪਾਂ ਆਰਕੀਟੈਕਟ ਤੋਂ ਕਰਾਉਣੀ ਹੁੰਦੀ ਹੈਗੇ ਆ ਉਹਨਾਂ ਦੀ ਵੈਲਿਊਏਸ਼ਨ ਦੇ ਹਿਸਾਬ ਸੇ ਜੋ ਉਹਨੇ 8 ਲੱਖ 3 ਇਹਨਾਂ ਨੇ ਵੈਲਿਊ ਕਰਾਏ ਹੈਗੇ ਆ ਇਸ ਮਕਾਨ ਦਾ ਮੈਮ ਅਗਰ ਜੇ ਗੱਲ ਕੀਤੀ ਜਾਵੇ ਤਾਂ ਇਸ ਗਾਂਧੀ ਕੈਂਪ ਦੇ ਵਿੱਚ ਜੀ ਅਸੀਂ ਸਰਚ ოਪਰੇਸ਼ਨ ਕਰ ਰਹੇ ਹਾਂ ਇੱਥੇ ਜਿਹੜਾ ਜੰਝ ਕਰ ਹੈਗਾ ਉਹਦੀਆਂ ਵੀਡੀਓ ਸਾਡੇ ਕੋਲ ਵੀ ਹੈਗੀਆਂ ਪਹਿਲਾਂ ਤੁਹਾਡੇ ਸਰਚ ਪੈਂਸਲ ਸ਼ੁਰੂ ਕਰਨ ਤੋਂ ਅਸੀਂ ਉੱਥੇ ਗਏ ਸੀ ਅੱਛਾ ਉੱਥੇ ਹਾਲੇ ਵੀ ਨਸ਼ੇ ਦੇ ਸਰੇਂਜ ਨਸ਼ੇ ਦੀਆਂ ਡੋਜ਼ੇਸ ਵਗੈਰਾ ਜੋ ਕੁਝ ਉੱਥੇ ਕਰਦੇ ਆ ਨੌਜਵਾਨ ਉਹ ਪਿਆ ਹੋਇ ਇਹਦੇ ਕਰਕੇ ਹੀ ਜੀ ਤੁਸੀਂ ਵੇਖਿਆ ਹੋਣਾ ਇੱਥੇ ਆਪਾਂ ਛੋਟੀ ਜਿਹੀਆਂ ਆਊਟਪੋਸਟਸ ਬਣਾ ਰਹੀ ਹੈਗੇ ਆ ਜਿਹਦੇ ਤੇ ਪੁਲਿਸ ਦਾ ਪ੍ਰੈਜ਼ੈਂਸ ਵਧਾਉਣਾ ਵਾਸਤੇ ਔਰ ਇੱਕ ਦੋ ਗੱਲਾਂ ਹੈਗੇ ਜੋ ਤੁਸੀਂ ਅਟਾਪੜੀ ਗੱਲ ਕਰ ਰਹੇ ਇਹਦੇ ਵਾਸਤੇ ਕਿ 24/7 ਅਸੀਂ ਪੁਲਿਸ ਦਾ ਪ੍ਰੈਜ਼ੈਂਸ ਔਰ ਪੈਟ੍ਰੋਲੀ ਵਧਾਉਣ ਵਾਸਤੇ ਔਰ ਦੂਜੀ ਗੱਲ ਹੈ ਕਿ ਇਨਫੋਰਮੇਸ਼ਨ ਦੇ ਇਨਫੋਰਮੇਸ਼ਨ ਵਾਸਤੇ ਅਸੀਂ ਵੱਖਰਾ ਜੋ ਹੈਗਾ ਹੈਲਪਲਾਈਨ ਵੀ ਜਾਰੀ ਕੀਤੇ ਹਨ ਉਹਦੇ ਬਾਰੇ ਇਨਫੈਕਟ ਵੀ 25 ਦਿਨ ਪਹਿਲੇ ਇੱਥੇ ਅਸੀਂ ਪਬਲਿਕ ਮੀਟਿੰਗ ਵੀ ਹੋਲ ਕੀਤੀ ਸੀ ਜਿਹੜੇ ਲੋਕਾਂ ਦੇ ਸਾਰੇ ਕੈਂਪ ਤੇ ਜੋ બસ ਇਹ ਹੈਗੇ ਨੇ ਜਿਨ੍ਹਾਂ ਨੇ ਮਤਲਬ ਜਿਨ੍ਹਾਂ ਨੂੰ ਤੰਗੀ ਹੋ ਰਹੀ ਹੈ ਨੇ ਨਸ਼ੇ ਦੇ ਕਰਕੇ ਉਹਨਾਂ ਨੂੰ ਅਸੀਂ ਨੰਬਰ ਵੀ ਸ਼ੇਅਰ ਕੀਤੇ ਸੀ ਤਾਂਕਿ ਉਹ ਬਿਨਾਂ ਡਰੇ ਸਾਨੂੰ ਮੈਸੇਜ ਦੇ ਦੇਣ ਤਾਂਕਿ ਲੋਕਾਂ ਨੂੰ ਇਹ ਨਾ ਪਤਾ ਚੱਲੇ ਕਿ ਇਨਫੋਰਮੇਸ਼ਨ ਕਿੰਨੀ ਦਿੱਤੀ ਗਈ ਹੈ। ਤੋਂ ਐਂਡ ਇਹ ਕਿਉਂਕਿ ਆਪਾਂ ਇਹ ਆਉਟਪੋਸਟ ਚਾਰ ਆਉਟਪੋਸਟ ਬਣ ਰਹੇ ਹੈਗੇ ਉਹਦੇ ਵਿੱਚੋਂ ਦੋ ਅਸੀਂ ਇਸੇ ਹਫਤੇ ਦੇ ਵਿੱਚ ਇਨੋਗਰੇਟ ਕਰ ਦਿੱਤੀ ਹੈਗੇ। ਆਉਟਪੋਸਟ ਤੇ ਇਹ ਰਹੂਗਾ ਕਿ ਫਾਇਦਾ ਇਹ ਰਹੂਗਾ ਕਿ ਉਹਨਾਂ ਨੂੰ ਪੁਲਿਸ ਨੂੰ ਉੱਤੇ ਉਹ ਬੈਟੇ ਵੀ ਰਹਿਣਗੇ ਔਰ ਉਹ ਤੇ ਆਪਣਾ ਪਟੋਲੇ ਵੀ ਕਰੇਨਗੇ। ਪ੍ਰੈਜ਼ੈਂਸ ਜ਼ਿਆਦਾ ਹੋ ਜਾਂਦੇ ਤਾਂ ਲੋਕੀ ਆ ਕੇ ਗੱਲਬਾਤ ਵੀ ਕਰ ਲੈਣਗੇ ਬਟ ਔਰ ਇਹ ਵੀ ਹੋ ਜਾਂਦਾ ਜੇ ਉਹ ਜਿਹੜੇ ਪ੍ਰੋਫੈਸਰ ਜ਼ਿਆਦਾ ਹੋ ਜੂਗਾ ਤਾਂ ਫਿਰ ਲੋਕੀ ਡਰ ਡਰਨਗੇ ਵੀ ਜੋ ਗਲਤ ਕੰਮ ਕਰਦੇ ਨੇ। ਇਹ ਇੱਕ ਵਾਰੀ ਕਿ ਲੱਗਦੀ ਕਿ ਜਿੰਨੀਆਂ ਵੀ ਤੁਸੀਂ ਇਹ ਕਰ ਰਹੇ ਹੋ ਸੱਚ آپریشن ਹੈ ਜਾਂ ਫਿਰ ਪ੍ਰਾਪਰਟੀ ਅਟੈਚ ਕਰ ਰਹੇ ਹੋ ਕਿੰਨਾ ਕੋ ਫਾਇਦਾ ਦੇਖਣ ਨੂੰ ਮਿਲ ਰਿਹਾ ਇਹਨਾਂ ਚੀਜ਼ਾਂ ਦਾ ਸਾਰਾ ਤੇ ਦੇਖੋ ਇਹਦੇ ਜਦੋਂ ਜਿੰਨਾ ਚਿਰ ਇਹਨਾਂ ਨੂੰ ਸੇਕ ਨਹੀਂ ਨਾ ਲੱਗਦਾ ਮਕਸਦ ਇਹਦਾ ਹੈ ਪ੍ਰਾਪਰਟੀ ਅਟੈਚ ਕਰਨ ਦਾ ਪਰਚਾ ਹੋਇਆ ਰਿਕਵਰੀ ਤੇ ਜ਼ਿਆਦਾ ਨਾ ਹੋਈ ਤੇ ਉਸ ਤੋਂ ਬਾਅਦ ਕੁਝ ਚਿਰ ਬਾਅਦ ਬੀਲ ਹੋ ਗਈ ਤੇ ਇਹਨਾਂ ਨੂੰ ਇਹ ਲੱਗਦਾ ਵੀ ਇਹ ਤਾਂ ਸੌਖਾ ਹੀ ਕੰਮ ਹੈ। ਜਿੰਨਾ ਚਿਰ ਪ੍ਰਾਪਰਟੀ ਜਿਹੜੀ ਜਾਇਦਤ ਉਹ ਬਣਾਈ ਵੀ ਹੈ ਉਹ ਅਟੈਚ ਹੋਣੀ ਹੈ ਸ਼ੁਰੂ ਹੋਣੀ ਹੈ ਨਾ ਜਦੋਂ ਤੇ ਲੋਕਾਂ ਨੂੰ ਇਹ ਪਤਾ ਲੱਗਣਾ ਹੈ ਵੀ ਇਹ ਬਣਾਉਣ ਪ੍ਰਾਪਰਟੀ ਬਣਾਉਣ ਦਾ ਕੀ ਫਾਇਦਾ ਜਦੋਂ ਐਡੀਆਂ ਵੱਡੀਆਂ ਲੋਕਾਂ ਨੂੰ ਬਰਬਾਦ ਕਰਕੇ ਲੋਕਾਂ ਦੇ ਘਰ ਬਰਬਾਦ ਕਰਕੇ ਆਪਦੇ ਆਪ ਨੂੰ ਖੁਸ਼ ਰੱਖਣਾ ਚਾਹੁੰਦੇ ਤੇ ਉਹ ਉਹਦੇ ਆ ਜਦੋਂ ਸੇਕ ਲੱਗੂਗਾ ਮੈਨੂੰ ਲੱਗਦਾ ਸਮਝਣਾ ਸਮਝਾਉਗੀ ਤੇ ਹਾਂ ਉਹਦੇ ਚੋਂ ਜੋ ਹੈ ਰੀਸੈਂਟਲੀ ਉੱਥੇ ਲੁਧਿਆਣੇ ਸੀ ਅਸੀਂ ਉਹ 5 ਕਰੋੜ ਦੀ ਅਸੀਂ ਪ੍ਰਾਪਰਟੀ ਹੈ ਜਿਹੜੀ ਅਟੈਚ ਕਰਾਈ ਉਹਦਾ ਮੈਸੇਜ ਕਨਵੇ ਕਰਨ ਦਾ ਮਕਸਦ ਹੈ ਦੂਜੀ ਗੱਲ ਇਹ ਦੇਖੋ ਇੱਕ ਵਾਰ ਹੁੰਦਾ ਵੀ ਤੁਹਾਡੀਆਂ ਤੁਸੀਂ ਤੁਹਾਡਾ ਮੈਸੇਜ ਪੜ੍ਹ ਕੇ ਤੁਹਾਡੀ ਨਿਊਜ਼ ਪੜ੍ਹ ਕੇ ਕੋਈ ਬੰਦਾ ਇਹ ਕਰੀ ਜਾਵੇ ਵੀ ਡਰੱਗ ਬੜੀ ਹੈ ਜੀ ਡਰੱਗ ਉਹਦੇ ਚਾਹ ਹੈ ਦੂਜੀ ਗੱਲ ਆ ਲੋਕ ਕਲੈਰ ਲੋਕ ਕਲੈਰ ਦੇ ਵਿੱਚ ਮੇਰਾ ਵੀ ਰੋਲ ਹੈ ਮੇਰੇ ਪਰਿਵਾਰ ਦਾ ਵੀ ਰੋਲ ਹੈ ਪੁਲਿਸ ਦਾ ਵੀ ਰੋਲ ਹੈ ਹਰ ਬੰਦੇ ਦੇ ਚੰਗੇ ਬੰਦੇ ਦਾ ਜਿਹੜਾ ਪੰਜਾਬ ਦਾ ਪੁੱਲਾ ਪੰਜਾਬ ਦੀ ਮਿੱਟੀ ਨੂੰ ਪਿਆਰ ਕਰਨ ਵਾਲਾ ਬੰਦਾ ਉਹਦਾ ਅੱਛਾ ਰੋਲ ਹੈ ਉਹਦਾ ਪੋਜ਼ੀਟਿਵਲੀ ਅਸੀਂ ਕੰਟਰੀਬਿਊਟ ਕਰਨਾ ਚਾਹੀਦਾ ਉਹ ਇਹ ਜੱਟ ਕਰੇ ਮੱਲੇ ਦੇ ਲੋਕ ਕਹਿਣ ਵੀ ਮੇਰੇ ਮੱਲੇ ਚ ਵੇਚ ਕੇ ਦਿਖਾਓ ਇੱਥੇ ਵੜ ਕੇ ਦਿਖਾਓ ਜਿੰਨਾ ਚਿਰ ਉਹ ਭਾਵਨਾ ਨਹੀਂ ਨਾ ਆਉਂਦੀ ਉਹਨਾਂ ਚਿਰ ਨੋ ਡਾਊਟ ਕਿ ਡਿਮਾਂਡ ਤੇ ਸਪਲਾਈ ਦਾ ਚੱਕਰ ਹੈ ਜਿੱਥੇ ਮਤਲਬ ਡਿਮਾਂਡ ਹੋਣੀ ਹੈ ਸਪਲਾਈ ਕਿਤੋਂ ਨਾ ਕਿਤੋਂ ਇੱਥੇ ਡਰੱਗ ਇੱਥੇ ਥੋੜੀ ਹੁੰਦੀ ਹੈ ਬਟਾਲੇ ਕੋਈ ਹੀਰੇ ਨੇ ਇੱਥੇ ਥੋੜੀ ਬੰਦੀ ਹੈ ਸਮੈਕ ਇੱਥੇ ਥੋੜੀ ਬੰਦੀ ਐ ਇਹਦਾ ਮਤਲਬ ਅਸੀਂ ਤਾਂ ਆਪ ਵਿਕਟਮ ਐ ਜਿਹੜੇ ਇਸ ਗੱਲ ਦੇ ਪੰਜਾਬ ਸੂਬਾ ਸਾਡਾ ਗਵਾਂਡੀ ਦੇਸ਼ ਦਾ ਚੇਂਜ ਨਹੀਂ ਕਰ ਸਕਦੇ ਆਪਾਂ ਪੰਜਾਬ ਹਮੇਸ਼ਾ ਹੀ ਵਿਕਟਮ ਰਿਹਾ ਪਹਿਲਾਂ ਅਫੀਮ ਭੁੱਕੀ ਸੀ ਰਾਜਸਥਾਨ ਮੱਧ ਪ੍ਰਦੇਸ਼ ਤੋਂ ਆਉਂਦੀ ਸੀ ਹੁਣ ਸਾਡਾ ਜਿਹੜਾ ਗਵਾਂਡੀ ਦੇਸ਼ ਖੁਸ਼ਹਾਲੀ ਨੂੰ ਉਹਨੂੰ ਇਹ ਲੱਗਦਾ ਵੀ ਪੰਜਾਬੀਆਂ ਨੂੰ ਹਰਾਇਆ ਨਹੀਂ ਜਾ ਸਕਦਾ ਡਰਾਇਆ ਨਹੀਂ ਜਾ ਸਕਦਾ ਭੁਜਾਇਆ ਨਹੀਂ ਜਾ ਸਕਦਾ ਤਾਂ ਉਹਨਾਂ ਨੂੰ ਲੱਗਦਾ ਵੀ ਡਰੱਗ ਦੇ ਨਾਲ ਅਸੀਂ ਇਹੋ ਜਿਹਾ ਡਰੱਗ ਦਾ ਨਸ਼ਾ ਦੇ ਕੇ ਉਹ ਕਰ ਸਕਦੇ ਆ ਉਹਦੇ ਲਈ ਨੋ ਡਾਊਟ ਕਿ ਪੁਲਿਸ ਐਫਰਟ ਕਰੇ ਜਿਵੇਂ ਹੁਣ ਬੜਾ ਸੈਂਸੀਅਰ ਐਫਰਟ ਆ ਵੀ ਜਿਹੜੀ ਪ੍ਰਾਪਰਟੀ ਅਟੈਚ ਕਰਨ ਦਾ ਜਿਹੜਾ ਸੇਕ ਲੋਨ ਦਾ ਉਹਦੇ ਨਾਲ ਨਾਲ ਮੈਨੂੰ ਲੱਗਦਾ ਪਬਲਿਕ ਨੂੰ ਹੈਂਡਹੋਲਡਿੰਗ ਹੈ ਜਿਹੜੀ ਪੈਸ਼ਨੇਟ ਹੈਂਡਹੋਲਡਿੰਗ ਆਪਦੇਆਂ ਲਈ ਜਿਵੇਂ ਆਪਦੇਆਂ ਦੀ ਤਕਲੀਫ ਹੁੰਦੀ ਹੈ ਉਵੇਂ ਕਰਕੇ ਇੱਕ ਲੋਪਲੈਅਰ ਪੈਦਾ ਕਰਨ ਦੀ ਲੋੜ ਹੈ ਜਿੱਤ ਹੋ ਗਈ ਆਪੇ